ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ NAVDEEP DABRIKHANA ਤੇ ਅੱਜ ਦਾ ਜਿਹੜਾ ਬਲੌਗ ਆਪਾਂ ਬਣਾ ਰਹੇ ਹਾਂ, ਪਿੰਡ ਗੋਬਿੰਦਗੜ੍ਹ ਦਬੜੀਖਾਨਾ ਦੇ ਸਰਪੰਚ ਬਹੁਤ ਵਧੀਆ ਜਿਹੜਾ ਕੰਮ ਕਰਵਾ ਰਹੇ ਆ। ਸਾਡੇ ਦਬੜੀਖਾਨਾ ਦੇ ਸ਼ਮਸ਼ਾਨ ਘਾਟ ਦੇ ਵਿੱਚ ਜਿਹੜੀ ਵੱਡੀ ਦਿੱਕਤ ਆਉਂਦੀ ਸੀ ਪਾਰਕਿੰਗ ਦੀ, ਤੇ ਉਹ ਹੁਣ ਪਾਰਕਿੰਗ ਦਾ ਕੰਮ ਜਿਹੜਾ ਸ਼ੁਰੂ ਹੋ ਚੁੱਕਿਆ। ਕਾਫੀ ਜਗ੍ਹਾ ਜਿਹੜੀ ਸਾਈਡ ਤੇ ਪਈ ਸੀ ਤੇ ਉਹ ਜਗ੍ਹਾ ਵਿੱਚ ਰਲਾ ਕੇ, ਜ਼ਮੀਨ ਜਿਹੜੀ ਵਿੱਚ ਰਲਾ ਕੇ ਪਾਰਕਿੰਗ ਬਣਾਈ ਜਾ ਰਹੀ ਹੈ ਤੇ ਪਾਰਕਿੰਗ ਦੇ ਵਿੱਚ ਹੁਣ ਪੈਣੀ ਆ ਉੱਥੇ ਮਿੱਟੀ। ਤੇ ਬਾਬਾ ਟੱਲ ਜੀ ਸਾਡੇ ਪੰਚਾਇਤ ਮੈਂਬਰ ਤੇ ਉਧਰਲੇ ਪਾਸੇ ਸਰਪੰਚ ਬਾਈ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ, ਜਿਹੜੇ ਅੱਜ ਆਪਣੇ ਚਾਰ ਟਰੈਕਟਰ ਲੱਗੇ ਆ ਤੇ ਇਹਨਾਂ ਦੇ ਵਿੱਚ ਜਿਹੜਾ ਡੀਜ਼ਲ ਪਵਾ ਰਹੇ ਆ ਟਰੈਕਟਰਾਂ ਦੇ ਵਿੱਚ, ਤੇ ਜਿਹੜੇ ਵੀਰਾਂ ਦੇ ਟਰੈਕਟਰ ਆ ਉਹਨਾਂ ਭਰਾਵਾਂ ਦਾ ਵੀ ਆਪਾਂ ਧੰਨਵਾਦ ਕਰਾਂਗੇ। ਚੱਲ ਪਿਆ ਦੀਸ਼ਾ। ਹੋਰ ਜੀ ਸਰਪੰਚ ਸਾਹਿਬ ਠੀਕ ਹੋ? ਅੱਜ ਫਿਰ ਕੰਮਕਾਰ ਕੀ ਚਲਾਇਆ ਆਪਾਂ?
ਅੱਜ ਆਪਾਂ ਸ਼ਮਸ਼ਾਨ ਘਾਟ 'ਚ ਭਰਤ ਪਾਉਣੀ ਹੈ ਜੀ।
ਠੀਕ ਹੈ ਜੀ,
ਉੱਥੇ ਪਾਰਕਿੰਗ ਵਾਸਤੇ ਜਗ੍ਹਾ ਆਪਾਂ ਥੋੜ੍ਹੀ ਸੀਗੀ, ਪਾਰਕਿੰਗ ਬਣਾਉਣੀ ਆ ਤੇ ਉਹਦੇ ਵਾਸਤੇ ਟਰੈਕਟਰ ਲਾਏ ਹੈਗੇ।
ਠੀਕ ਹੈ ਜੀ, ਠੀਕ ਹੈ ਜੀ। ਅੱਜ ਚਾਰ ਟਰੈਕਟਰ ਲੱਗੇ ਹੋਏ ਆ, ਸੱਤ ਹੋਰ ਵੀ ਟਰੈਕਟਰ ਆ ਰਹੇ ਆ ਜਿਹੜੇ, ਤੇ ਅੱਜ ਸੱਤ ਜਿਹੜੇ ਟਰੈਕਟਰ ਲੱਗੇ ਆ।
ਨਹੀਂ ਨਹੀਂ, ਸੱਤ ਸੱਤ ਟੋਟਲ ਸੱਤ।
ਤੇ ਸਾਡੇ ਸਰਪੰਚ ਹਰਦੀਪ ਸਿੰਘ ਜੀ ਢਿੱਲੋਂ, ਜਿਨ੍ਹਾਂ ਨੇ ਪਹਿਲਾਂ ਵਧੀਆ ਕੰਮ ਪਿੰਡ ਦਾ ਕਰਵਾਇਆ, ਗੰਦੇ ਖਾਲੇ ਸਾਰੇ ਸਾਫ਼ ਕਰਵਾਏ, ਤੇ ਹੁਣ ਪਾਰਕਿੰਗ ਦਾ ਜਿਹੜਾ ਕੰਮ ਸ਼ੁਰੂ ਕੀਤਾ। ਇਧਰਲੇ ਪਾਸੇ ਆਪਣੇ ਗੋਰੇ ਵਰਗੇ ਬਈ ਅੱਜ ਸੇਵਾ ਦੇ ਰਹੇ ਆ। ਟਰੈਕਟਰ ਆ ਰਹੇ ਆ ਤੇ ਬਾਕੀ ਆਪਾਂ ਦਿਖਾਈ ਚੱਲਾਂਗੇ ਦੋਸਤੋ ਤੁਹਾਨੂੰ। ਸ਼ਲਾਘਾਯੋਗ ਕੰਮ ਸਾਡੇ ਸਰਪੰਚ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ ਕਰਵਾ ਰਹੇ ਆ ਤੇ ਬਹੁਤ ਵਧੀਆ ਇਹ ਕੰਮ ਆ ਜਿਹੜੇ ਪਿੰਡ ਦੇ ਵਿੱਚ ਹੋਣੇ ਚਾਹੀਦੇ ਆ। ਰੁਪਿੰਦਰ ਸਿੰਘ ਜੀ ਰੂਪਾ ਢਿੱਲੋਂ ਵੀ ਪਹੁੰਚ ਚੁੱਕੇ ਆ। ਸਾਡੇ ਪੰਚਾਇਤ ਮੈਂਬਰ ਰੁਪਿੰਦਰ ਸਿੰਘ ਜੀ ਰੂਪਾ ਢਿੱਲੋਂ ਵੀ ਆਪਣਾ ਟਰੈਕਟਰ ਲੈ ਕੇ ਆ ਗਏ ਆ। ਅੱਜ ਇਹਨਾਂ ਦਾ ਟਰੈਕਟਰ ਵੀ ਜਿਹੜਾ ਸੇਵਾ ਦੇ ਵਿੱਚ ਆ। ਧੰਨਵਾਦ ਕਰਦੇ ਆ ਪੰਚਾਇਤ ਮੈਂਬਰ ਰੁਪਿੰਦਰ ਸਿੰਘ ਜੀ ਰੂਪਾ ਢਿੱਲੋਂ, ਸਨ of ਸਰਦਾਰ ਸਵਰਗਵਾਸੀ ਗੁਰਦੇਵ ਸਿੰਘ ਢਿੱਲੋਂ ਸਾਹਿਬ ਦੇ ਸੁਪੁੱਤਰ। ਇਹ ਪੰਜਵਾਂ ਟਰੈਕਟਰ ਆਇਆ ਜੀ ਰੁਪਿੰਦਰ ਸਿੰਘ ਜੀ ਰੂਪਾ ਢਿੱਲੋਂ ਪੰਚਾਇਤ ਮੈਂਬਰ ਦਾ, ਤੇ ਹੁਣ ਦੋ ਟਰੈਕਟਰ ਹੋਰ ਆ ਰਹੇ ਆ। ਅੱਜ ਸੱਤ ਟਰੈਕਟਰ ਲੱਗੇ ਆ।
ਉਹ ਕੱਲ੍ਹ ਨੂੰ ਕਰ ਲਾਵਾਂਗੇ।
ਸਟਾਰਟ ਕਰ ਲਿਓ।
ਅੱਜ ਸੱਤ ਟਰੈਕਟਰ ਹੋ ਗਏ ਬਹੁਤ।
ਤੇ ਉਹ ਬਹੁਤਾ ਉਹਨੂੰ ਮੈਂ ਬੱਬੂ ਨੂੰ ਵੀ ਕਹਿਤਾ ਸੀ, ਬੱਬੂ ਕਹਿੰਦਾ ਮੈਂ ਵੀ ਲਵਾ ਦੂੰ।
ਉਹ ਕੱਲ੍ਹ ਨੂੰ ਕਰਾਂਗੇ, ਅੱਜ ਸੱਤ ਆਏ।
ਤੇ ਲੱਖੇ ਕਾ ਨੂੰ ਵੀ ਕਹਿਤਾ ਤੇ ਬੰਤੇ ਕਾ ਨੂੰ ਵੀ ਕਹਿਤਾ।
ਉਹ ਕੱਲ੍ਹ ਨੂੰ ਕੱਲ੍ਹ ਨੂੰ।
ਹਾਂਜੀ ਸਰਪੰਚ ਸਾਹਿਬ, ਪਿੰਡ ਦੇ ਵਿੱਚ ਹੋਰ ਆਪਾਂ ਕੀ ਕੰਮ ਚਲਾਇਆ ਹੋਇਆ?
ਆਪਣੇ ਇੱਕ ਆਂਗਣਵਾੜੀ ਦਾ ਕੰਮ ਚੱਲ ਰਿਹਾ।
ਠੀਕ ਠੀਕ ਹੈ ਜੀ,
ਉਸ ਤੋਂ ਇਲਾਵਾ ਹੁਣ ਆਪਾਂ ਹੱਡਾ ਰੋੜੀ ਦਾ ਵਲਗਣ ਕਰਨ ਲੱਗਣਾ ਇੱਕ ਦੋ ਦਿਨਾਂ ਦੇ ਵਿੱਚ, ਉਹ ਸਾਫ਼ ਸਫਾਈ ਚੱਲ ਰਹੀ ਹੈ।
ਠੀਕ। ਆਂਗਣਵਾੜੀ ਦਾ ਕੰਮ ਚੱਲ ਰਿਹਾ ਪਿੰਡ ਦੇ ਵਿੱਚ, ਜਿਹੜੀ ਬਿਲਡਿੰਗ ਬਣ ਰਹੀ ਆ ਤੇ ਉਸ ਤੋਂ ਬਾਅਦ ਹੱਡਾ ਰੂੜੀ ਦਾ ਜਿਹੜਾ ਬਲਗਣ ਦਾ ਕੰਮ ਸ਼ੁਰੂ ਹੋਣਾ।
ਬਾਕੀ ਜੋ ਪੁਲੀਆਂ ਟੁੱਟੀਆਂ ਉਹ ਪੁਲੀਆਂ ਬਣਾਉਣੀਆਂ।
ਸੋ ਪਿੰਡ ਦੇ ਵਿੱਚ ਜਿਹੜੀਆਂ ਪੁਲੀਆਂ ਦੇ ਮਤੇ ਵੀ ਪਏ ਹੋਏ ਆ, ਉਹ ਵੀ ਕੰਮਕਾਰ ਜਿਹੜੇ ਵੱਡੇ ਪੱਧਰ 'ਤੇ ਹੋਣੇ ਆ। ਅਤੇ ਸਰਪੰਚ ਸਾਹਿਬ, ਹੋਰ ਜਿਹੜੇ ਕੋਈ ਗ੍ਰਾਂਟਾਂ ਗਰੂੰਟਾਂ ਆ ਰਹੀਆਂ?
ਗ੍ਰਾਂਟਾਂ ਤਾਂ ਜੀ ਆਪਾਂ ਮਤੇ ਪਾ ਕੇ ਦਿੱਤੇ ਹੋਏ ਆ, ਜਿਵੇਂ ਸੜਕਾਂ ਦੀ ਚਿਨਾਈ ਵਾਸਤੇ, ਉਹ ਜਿਵੇਂ ਜਿਵੇਂ ਆਈ ਜਾਊ ਉਵੇਂ ਆਪਾਂ ਸ਼ੁਰੂ ਕਰੀ ਜਾਵਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਇੰਟਰਲੋਕ ਟਾਈਲਾਂ ਜਿਹੜੀਆਂ ਸੜਕਾਂ ਦੇ ਵਿੱਚ ਲੱਗਣੀਆਂ, ਉਹਨਾਂ ਦੇ ਕੰਮ ਵੀ ਜਿਹੜੇ ਵੱਡੇ ਪੱਧਰ 'ਤੇ ਚੱਲਣੇ ਆ। ਸਾਡੇ ਸਰਪੰਚ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ ਦਾ ਧੰਨਵਾਦ ਕਰਾਂਗੇ, ਬਹੁਤ ਵਧੀਆ ਕੰਮ, ਸ਼ਲਾਘਾਯੋਗ ਕੰਮ ਜਿਹੜੇ ਪਿੰਡ ਗੋਬਿੰਦਗੜ੍ਹ ਦਬੜੀਖਾਨਾ ਦੇ ਵਿੱਚ ਕਰਵਾ ਰਹੇ ਨੇ। ਅਤੇ ਦੋ ਟਰੈਕਟਰ ਰਹਿ ਗਏ ਸਰਪੰਚ ਸਾਹਿਬ ਆਪਣੇ ਹੋਰ ਆਉਣ ਵਾਲੇ।
ਹਾਂਜੀ।
ਅੱਜ ਸੱਤ ਟਰੈਕਟਰ ਜਿਹੜੇ ਲੱਗੇ ਹੋਏ ਪਵਾ ਰਹੇ ਆ, ਮਾਫੀ ਚਾਹਾਂ। ਤੇ ਫੇਰ ਆ ਗਏ ਸ਼ਮਸ਼ਾਨ ਘਾਟ ਦੇ ਵਿੱਚ, ਦਿਖਾਉਣੇ ਆ ਤੁਹਾਨੂੰ ਜਗ੍ਹਾ ਜਿੱਥੇ ਭਰਤ ਪੈਣੀ ਆ। ਉਸ ਤੋਂ ਭਰਤ ਪੈਣੀ ਸ਼ੁਰੂ ਹੋ ਚੁੱਕੀ ਆ, ਕਾਫੀ ਜਿਹੜੀ ਗੇੜੇ ਲੱਗ ਚੁੱਕੇ ਆ। ਤੇ ਇਧਰਲੇ ਪਾਸੇ ਦੇਖੋ ਵੀ ਕਾਫੀ ਮਿੱਟੀ ਜਿਹੜੀ ਆ ਗਈ ਆ ਤੇ ਬਾਬਾ ਟੱਲ ਜੀ ਆਪਣੇ ਦੇ ਰਹੇ ਆ ਸੇਵਾਵਾਂ। ਅੱਜ ਪਿੰਡ ਦੇ ਵਿੱਚ ਮਰਗ ਵੀ ਹੋਈ ਆ ਤੇ ਸ਼ਸ਼ਕਾਰ ਵੀ ਹੋਣਾ। ਤੇ ਉਧਰਲੇ ਪਾਸੇ ਜਿਹੜੀ ਸੰਗਤ ਬੈਠੀ ਹੈਗੀ, ਆਪਣੇ ਪਿੰਡ ਦੇ ਵਿੱਚੋਂ ਲੋਕ ਆ ਰਹੇ ਆ ਸ਼ਸ਼ਕਾਰ ਤੇ। ਤੇ ਇਧਰਲੇ ਪਾਸੇ ਰੁਪਿੰਦਰ ਸਿੰਘ ਜੀ ਰੂਪਾ ਢਿੱਲੋਂ ਪੰਚਾਇਤ ਮੈਂਬਰ ਸਾਡੇ ਜਿਹੜਾ ਗੇੜਾ ਲੈ ਕੇ ਆਏ ਆ। ਅੱਜ ਇਹਨਾਂ ਦਾ ਟਰੈਕਟਰ ਜਿਹੜਾ ਸੇਵਾ ਦੇ ਵਿੱਚ ਆ, ਹੋਰ ਵੀ ਸੱਤ ਅੱਠ ਟਰੈਕਟਰ ਜਿਹੜੇ ਸੇਵਾ ਦੇ ਵਿੱਚ ਹੈਗੇ। ਤੇ ਅੱਜ ਮਿੱਟੀ ਦਾ ਜਿਹੜਾ ਕੰਮ ਸ਼ੁਰੂ ਹੋ ਚੁੱਕਿਆ ਤੇ ਵਧੀਆ ਜਿਹੜੇ ਸੇਵਾਦਾਰ ਭਰਾ ਆਪਣੇ ਸੇਵਾ ਨਿਭਾ ਰਹੇ ਆ, ਧੰਨਵਾਦ ਕਰਾਂਗੇ। ਸਮੁੱਚੀ ਗ੍ਰਾਮ ਪੰਚਾਇਤ ਪਿੰਡ ਗੋਬਿੰਦਗੜ੍ਹ ਦਬੜੀਖਾਨਾ ਸਰਪੰਚ ਹਰਦੀਪ ਸਿੰਘ ਢਿੱਲੋਂ ਦਾ ਧੰਨਵਾਦ ਆ। ਲਓ ਜੀ, ਲਓ ਜੀ, ਖਜ਼ਾਨਾ ਖੁੱਲ ਚੁੱਕਿਆ। ਦੋਸਤੋ, ਇੰਨੀ ਭਰਤ ਇਹਦੇ ਵਿੱਚ ਪੈਣੀ ਹੈਗੀ। ਤੇ ਇਧਰਲੇ ਪਾਸੇ ਜਿਹੜੇ ਸ਼ਮਸ਼ਾਨ ਘਾਟ ਦੀਆਂ ਥੜੀਆਂ ਇੱਧਰੋਂ ਕਾਫੀ ਸ਼ਮਸ਼ਾਨ ਘਾਟ ਆਪਣਾ ਪੱਕਾ ਵੀ ਆ ਤੇ ਹੋਰ ਵੀ ਵਧੀਆ ਜਿਹੜਾ ਕੰਮ ਸਾਡੇ ਸਰਪੰਚ ਹਰਦੀਪ ਸਿੰਘ ਜੀ ਢਿੱਲੋਂ ਸਰਪੰਚ ਸਾਹਿਬ ਕਰਵਾ ਰਹੇ ਆ। ਤੇ ਅੱਜ ਭਾਈ ਸਾਡੇ ਜਥੇਦਾਰ ਸਰਦਾਰ ਮਹਾ ਸਿੰਘ ਜੀ ਦੇ ਧਰਮ ਪਤਨੀ ਅਕਾਲ ਚਲਾਣਾ ਕਰ ਗਿਆ, ਅੱਜ ਉਹਨਾਂ ਦਾ ਸ਼ਸ਼ਕਾਰ ਵੀ ਆ ਤੇ ਪਿੰਡ ਦੇ ਲੋਕ ਜਿਹੜੇ ਆਪਣੇ ਆ ਰਹੇ ਆ ਸ਼ਸ਼ਕਾਰ ਤੇ। ਤੇ ਇੱਧਰਲੇ ਪਾਸੇ ਰੁਪਿੰਦਰ ਸਿੰਘ ਰੂਪਾ ਢਿੱਲੋਂ ਪੰਚਾਇਤ ਮੈਂਬਰ ਟਰਾਲੀ ਖਰ ਖਾਲੀ ਕਰਕੇ ਹੁਣ ਜਾ ਰਹੇ ਆ ਅਗਲੀ ਭਰਨ। ਤੇ ਵਧੀਆ ਕੰਮਕਾਰ ਸਾਡੇ ਗੋਬਿੰਦਗੜ੍ਹ ਦੀ ਪੰਚਾਇਤ ਜਿਹੜਾ ਕਰਵਾ ਰਹੀ ਆ। ਧੰਨਵਾਦ ਆ ਸਮੁੱਚੀ ਗ੍ਰਾਮ ਪੰਚਾਇਤ ਦਾ, ਬਹੁਤ ਵਧੀਆ ਉਪਰਾਲਾ, ਸ਼ਲਾਘਾਯੋਗ ਕੰਮ ਸਾਡੇ ਸਰਪੰਚ ਸਾਹਿਬ ਕਰਵਾ ਰਹੇ ਆ। ਲਓ ਜੀ, ਜਥੇਦਾਰ ਪੰਚਾਇਤ ਮੈਂਬਰ ਸਾਡੇ ਨਛੱਤਰ ਸਿੰਘ ਪੋਲੇ ਦਾ ਵੀ ਟਰੈਕਟਰ ਜਿਹੜਾ ਆ ਗਿਆ। ਉਹਨਾਂ ਦੇ ਬੇਟੇ ਅੱਜ ਦੇ ਰਹੇ ਆ ਸੇਵਾਵਾਂ, ਗੋਪੀ ਗੋਪੀ ਢਿੱਲੋਂ ਜੀ ਸੇਵਾਵਾਂ ਦੇ ਰਹੇ ਆ ਅੱਜ ਜੀ। ਲਓ ਜੀ, ਪੰਚਾਇਤ ਮੈਂਬਰ ਬੂਟਾ ਢਿੱਲੋਂ ਦਾ ਟਰੈਕਟਰ ਵੀ ਪਹੁੰਚ ਚੁੱਕਿਆ। ਇਹ ਵੀ ਸਾਨੂੰ ਅੱਜ ਸੇਵਾਵਾਂ ਦੇ ਰਹੇ ਆ। ਸਾਡੇ ਬਾਬਾ ਬਿੰਦਰਾ ਢਿੱਲੋਂ ਵੀ ਸੇਵਾਵਾਂ ਦੇ ਰਹੇ ਆ। ਸਰਪੰਚ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ ਵੀ ਤਨਦੇਹੀ ਦੇ ਨਾਲ ਤਨੋਂ ਮਨੋਂ ਜਿਹੜਾ ਪਿੰਡ ਦਾ ਵਿਕਾਸ ਕਰਵਾ ਰਹੇ ਆ, ਸੇਵਾ ਦੇ ਰਹੇ ਆ। ਧੰਨਵਾਦ ਕਰਾਂਗੇ ਸਰਪੰਚ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ ਦਾ, ਬਹੁਤ ਵਧੀਆ ਜਿਹੜੇ ਕੰਮ ਪਿੰਡ ਦੇ ਕਰਵਾ ਰਹੇ ਆ। ਤਹਿ ਦਿਲੋਂ ਧੰਨਵਾਦ ਆ ਸਮੁੱਚੀ ਗ੍ਰਾਮ ਪੰਚਾਇਤ ਗੋਬਿੰਦਗੜ੍ਹ ਦਬੜੀਖਾਨਾ, ਸਰਪੰਚ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ ਸ਼ਲਾਘਾਯੋਗ ਕੰਮ ਜਿਹੜੇ ਕਰਵਾ ਰਹੇ ਆ ਪਿੰਡ ਦੇ ਵਿੱਚ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬਹੁਤ ਵੱਡੇ ਜਿਹੜੇ ਕੰਮ ਕਰਵਾਏ ਜਾਣੇ ਆ। ਸਰਪੰਚ ਸਾਹਿਬ ਦਾ ਧੰਨਵਾਦ ਕਰਦੇ ਆ। ਹਾਂਜੀ ਦੋਸਤ।